Air India, ਸ਼ਾਇਦ ਇਸ ਫਲਾਈਟ ਕੰਪਨੀ ਨੇ ਸੋਚ ਲਿਆ ਕਿ ਮੈਂ ਆਪਣੀ ਤਬਾਹੀ ਲਿਆ ਕੇ ਹੀ ਹਟੂੰ, ਕਿਉਂਕਿ ਜੇਕਰ ਕੋਈ ਖੁਦ ਵਿਅਕਤੀ ਆਪਣੀਆਂ ਗਲਤੀਆਂ ਤੋਂ ਸਬਕ ਨਹੀਂ ਲੈਂਦਾ ਤਾਂ ਉਸ ਦੀ ਤਬਾਹੀ ਔਰ ਉਸ ਦਾ ਅੰਤ ਨਿਸ਼ਚਿੰਤ ਹੁੰਦਾ ਹੈ। ਤੇ ਇਸੇ ਤਰੀਕੇ ਦੇ ਨਾਲ Air India ਲਗਾਤਾਰ ਗਲਤੀਆਂ ਤੇ ਗਲਤੀਆਂ ਕਰ ਰਹੀ ਹੈ, ਲੋਕ ਪਰੇਸ਼ਾਨ ਹੋ ਰਹੇ ਨੇ। ਸੋਸ਼ਲ ਮੀਡੀਆ ਦੇ ਉੱਤੇ Air India ਦੇ ਖਿਲਾਫ ਅੱਜ ਦੇ ਸਮੇਂ ਦੇ ਵਿੱਚ ਹੱਦ ਤੋਂ ਵੀ ਵੱਧ ਵੀਡੀਓਜ਼ ਪਈਆਂ ਨੇ, ਲੋਕ ਇਹਨਾਂ ਦੀ ਸਰਵਿਸਿਜ਼ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ ਗਏ ਨੇ। ਤੇ ਹੁਣ ਇੱਕ ਹੋਰ ਐਸੀ ਹੀ ਵੀਡੀਓ ਆਈ ਹੈ, ਲੋਕ ਬੜੇ ਖੱਜਲ ਖੁਆਰ ਹੋ ਰਹੇ ਨੇ, ਪਰੇਸ਼ਾਨ ਹੋ ਰਹੇ ਨੇ। ਹੋਇਆ ਦਰਅਸਲ ਇਸ ਤਰੀਕੇ ਦੇ ਨਾਲ, ਚੰਡੀਗੜ੍ਹ ਤੋਂ ਲੈ ਕੇ ਲੇਹ ਤੱਕ ਦੀ ਫਲਾਈਟ ਸੀ। ਅਕਸਰ ਇਸ ਰੂਟ ਦੇ ਉੱਤੇ ਫਲਾਈਟ ਜੋ ਹੈ ਉਹ ਲੇਟ ਹੋ ਜਾਂਦੀ ਹੈ। ਕਿਉਂ? ਕਿਉਂਕਿ ਲੇਹ ਲਦਾਖ ਵਾਲਾ ਏਰੀਆ ਜਾਂ ਫਿਰ ਸ਼੍ਰੀਨਗਰ ਨਗਰ ਤੱਕ ਮੌਸਮ ਕਈ ਵਾਰ ਖਰਾਬ ਹੋ ਜਾਂਦਾ, ਇਸ ਕਰਕੇ ਜੋ ਫਲਾਈਟਸ ਨੇ ਅਮੂਮਨ ਇਸ ਰੂਟ ਦੇ ਉੱਤੇ ਲੇਟ ਹੋ ਜਾਂਦੀਆਂ ਨੇ। ਪਰ ਕੋਈ ਦਿੱਕਤ ਨਹੀਂ ਹੈ, ਇਹ ਲੇਟ ਵੀ ਲੇਟ ਹੋਈ, ਇਹ ਜੋ ਫਲਾਈਟ ਹੈ ਇਹ ਵੀ ਲੇਟ ਹੋਈ, ਦੋ ਘੰਟੇ ਤੋਂ ਵੱਧ ਲੇਟ ਰਵਾਨਾ ਹੋਈ ਚੰਡੀਗੜ੍ਹ ਤੋਂ, ਲੇਹ ਪਹੁੰਚੀ। ਤਾਂ ਲੇਹ ਪਹੁੰਚ ਕੇ ਪਤਾ ਚੱਲਦਾ ਜਿਹੜੀਆਂ ਸਵਾਰੀਆਂ ਹੁੰਦੀਆਂ ਨੇ, ਯਾਤਰੀਆਂ ਹੁੰਦੇ ਨੇ, ਯਾਤਰੀ ਹੁੰਦੇ ਨੇ, ਉਹ ਤਾਂ ਪਹੁੰਚ ਜਾਂਦੇ ਆ, ਲੇਕਿਨ ਉਹਨਾਂ ਦਾ ਸਮਾਨ ਹੀ ਨਹੀਂ ਪਹੁੰਚਦਾ। ਜਦੋਂ ਸਮਾਨ ਨਹੀਂ ਪਹੁੰਚਦਾ, ਯਾਤਰੀ ਕਹਿੰਦੇ ਨੇ ਕਿ ਆਖਿਰਕਾਰ ਸਾਡਾ ਸਮਾਨ ਕਿੱਥੇ? ਅਸੀਂ ਚੰਡੀਗੜ੍ਹ ਤੋਂ ਚੜ੍ਹੇ ਸੀ, ਚੰਡੀਗੜ੍ਹ ਤੋਂ ਬੋਰਡ ਕੀਤਾ ਸੀ, ਸਮਾਨ ਵੀ Air India ਦੇ ਕਾਊਂਟਰ ਦੇ ਉੱਤੇ ਅਸੀਂ ਜਮ੍ਹਾਂ ਕਰਾਇਆ ਸੀ, ਲੇਕਿਨ ਉਹਨਾਂ ਨੂੰ ਕੋਈ ਵੀ ਸਹੀ ਤਰੀਕੇ ਨਾਲ ਜਵਾਬ ਨਹੀਂ ਮਿਲਦਾ। ਬਾਅਦ 'ਚ ਪਤਾ ਚੱਲਦਾ ਕਿ ਇਹਨਾਂ ਦਾ ਸਮਾਨ ਲੇਹ ਪਹੁੰਚਿਆ ਹੀ ਨਹੀਂ। ਸਵਾਰੀਆਂ ਖੱਜਲ ਖੁਆਰ ਹੁੰਦੀਆਂ ਰਹੀਆਂ, ਜੋ ਕਨਵੇਅਰ ਬੈਲਟ ਹੁੰਦੀ ਹੈ ਉੱਥੇ ਵੇਟ ਕਰਦੀਆਂ ਰਹੀਆਂ ਕਿ ਸਾਡੀ ਹੁਣ ਸਮਾਨ ਆਵੇਗਾ, ਲੇਕਿਨ Air India ਦੀ ਇਸ ਫਲਾਈਟ ਦਾ ਕੋਈ ਸਮਾਨ ਹੀ ਨਹੀਂ ਪਹੁੰਚਿਆ। ਤੇ ਜਦੋਂ ਜਾ ਕੇ ਲੋਕਾਂ ਨੇ ਵਿਰੋਧ ਕੀਤਾ, Air India ਦੇ ਕਾਊਂਟਰ ਤੇ ਜਾ ਕੇ ਲੋਕਾਂ ਨੇ ਵਿਰੋਧ ਕੀਤਾ, ਤਾਂ ਉਸ ਵੇਲੇ ਵੀ ਜੋ ਇਸ ਏਅਰ ਅਥਾਰਟੀ ਦੇ ਵਿੱਚ ਜੀ ਐਮ ਸੀਗੇ, ਲੇਹ ਦੇ ਵਿੱਚ ਜੋ ਜਨਰਲ ਮੈਨੇਜਰ ਸੀਗੇ Air India ਦੇ, ਤੇ ਉਹਨਾਂ ਦਾ ਜੋ ਵਿਵਹਾਰ ਸੀ ਇੰਨਾ ਜ਼ਿਆਦਾ ਘਟੀਆ ਸੀ, ਲੋਕ ਉਹਨਾਂ ਦੀਆਂ ਹੁਣ ਲਾਹਨਤਾਂ ਪਾ ਰਹੇ ਨੇ। ਜੀ ਐਮ ਸਾਹਿਬ ਕਹਿੰਦੇ ਕਿ ਮੈਂ ਲੋਕਾਂ ਦੇ ਨਾਲ ਜਾ ਕੇ ਗੱਲਬਾਤ ਨਹੀਂ ਕਰ ਸਕਦਾ, ਤੇ ਜੇ ਲੋਕਾਂ ਨੇ ਮੇਰੇ ਨਾਲ ਗੱਲ ਕਰਨੀ ਹੈ ਪੁਲਿਸ ਨੂੰ ਕਾਲ ਕਰ ਦਿੰਦੇ ਆ, ਪੁਲਿਸ ਆਊਗੀ ਤੇ ਪੁਲਿਸ ਦੇ ਸਾਹਮਣੇ ਮੇਰੇ ਨਾਲ ਗੱਲ ਕਰ ਲਓ। ਹੁਣ ਜ਼ਰਾ ਸੋਚੋ, ਲੋਕ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਤੱਕ ਫਲਾਈਟ ਦਾ ਇਸਤੇਮਾਲ ਕਰਦੇ ਨੇ, ਜਾਣ ਨੂੰ ਭਾਵੇਂ ਉਹ ਰੇਲਵੇ ਸਟੇਸ਼ਨ ਦੇ ਉੱਤੇ ਜਾ ਕੇ ਟ੍ਰੇਨ ਵੀ ਪਕੜ ਸਕਦੇ ਨੇ, ਬੱਸਾਂ ਦੇ ਵਿੱਚ ਵੀ ਜਾ ਸਕਦੇ ਆ, ਕਾਰ ਦੇ ਵਿੱਚ ਵੀ ਜਾ ਸਕਦੇ ਆ। ਸਫ਼ਰ ਔਰ ਪੈਸਾ ਕਰੀਬ ਚਾਰ ਗੁਣਾ ਘੱਟ ਵੀ ਲੱਗ ਸਕਦਾ ਹੈ। ਲੇਕਿਨ ਜ਼ਰਾ ਇਹ ਸੋਚੋ, ਲੋਕ ਤਿੰਨ ਔਰ ਚਾਰ ਗੁਣਾ ਵੱਧ ਪੈਸਾ ਇਸ ਲਈ ਦਿੰਦੇ ਕਿ ਅਸੀਂ ਟਾਈਮ ਸਿਰ ਪਹੁੰਚੀਏ, ਖੱਜਲ ਖੁਆਰ ਨਾ ਹੋਈਏ ਔਰ ਅਸੀਂ ਆਸਾਨ ਭਰੀ ਯਾਤਰਾ ਕਰੀਏ। ਪਰ ਸੋਚੋ ਜਰਾ, ਉਹਨਾਂ ਦਾ ਸਮਾਨ ਹੀ ਨਹੀਂ ਪਹੁੰਚਦਾ। ਕਿਸੇ ਨੇ ਮੰਨ ਲਓ ਜ਼ਰੂਰੀ ਮੀਟਿੰਗ ਤੇ ਜਾਣਾ, ਕੱਲ੍ਹ ਨੂੰ ਉਹਨਾਂ ਦੀ ਮੀਟਿੰਗ ਹੈ, ਲੇਕਿਨ ਉਹਨਾਂ ਦਾ ਸਮਾਨ ਹੀ ਨਾ ਪਹੁੰਚੇ। ਕਿਸੇ ਵਿਅਕਤੀ ਨੇ ਮੈਰਿਜ ਅਟੈਂਡ ਕਰਨ ਜਾਣਾ, ਸਾਰੇ ਕੱਪੜੇ ਉਹਨਾਂ ਦੇ ਇੱਕ ਬੈਗੇਜ ਦੇ ਵਿੱਚ ਹੁੰਦੇ ਆ, ਉਹ ਬੈਗੇਜ ਹੀ ਉੱਥੇ ਨਾ ਪਹੁੰਚੇ ਤਾਂ ਲੋਕ ਕੀ ਕਰਨਗੇ? ਕਿਸੇ ਦੀਆਂ ਦਵਾਈਆਂ ਨੇ, ਕਿਸੇ ਨੇ ਬੈਗ ਵਿੱਚ ਰੱਖੀਆਂ ਨੇ ਜਿਹੜੀਆਂ ਕਿ ਸ਼ਾਮ ਨੂੰ ਜਾਂ ਰਾਤ ਨੂੰ ਜਾਂ ਅਗਲੇ ਦਿਨ ਕੰਮ ਆਉਣੀਆਂ ਨੇ, ਉਹ ਦਵਾਈਆਂ ਹੀ ਨਾ ਪਹੁੰਚਣ ਤਾਂ ਕੀ ਕਰੀਏ? ਤੇ ਉਸ ਤੋਂ ਵੀ ਵੱਧ ਸ਼ਰਮ ਦੀ ਗੱਲ ਇਹ ਹੈ, Air India authority ਦੇ ਵੱਲੋਂ ਕਹਿ ਦਿੱਤਾ ਗਿਆ ਕਿ ਤੁਸੀਂ ਆਪਣੇ ਦੱਸੋ ਤੁਹਾਡੇ ਬੈਗ ਕਹੇ ਜਿਹੇ ਨੇ, ਪਹੁੰਚ ਜਾਣਗੇ। ਤੇ ਜਦੋਂ ਸਵਾਰੀਆਂ ਪੁੱਛਦੀਆਂ ਨੇ ਕਦੋਂ ਪਹੁੰਚਣਗੇ, ਇਹਦੇ ਬਾਰੇ ਕੋਈ ਜਵਾਬ ਨਹੀਂ ਦਿੱਤਾ ਗਿਆ। ਤੇ ਜਦੋਂ ਸਵਾਰੀਆਂ ਕਹਿੰਦੀਆਂ ਨੇ ਸਾਨੂੰ ਲਿਖ ਕੇ ਦੇ ਦਿਓ ਕਿ ਸਾਡੇ ਬੈਗੇਜ ਕੱਲ੍ਹ ਨੂੰ ਜਾਂ ਪਰਸੋਂ ਜਦੋਂ ਵੀ ਪਹੁੰਚ ਜਾਣਗੇ, ਲਿਖ ਕੇ ਵੀ ਕੁਝ ਨਹੀਂ ਦਿੱਤਾ ਗਿਆ। ਤਾਂ ਏਅਰਪੋਰਟ ਦੇ ਉੱਤੇ ਹੀ ਕਾਫੀ ਦੇਰ ਤੱਕ ਇਸੇ ਤਰੀਕੇ ਨਾਲ ਗਹਿਮਾ ਗਹਿਮੀ ਬਣਦੀ ਰਹੀ। ਜੋ ਏਅਰਪੋਰਟ ਦੇ ਵਿੱਚ Air India ਦੇ ਮੁਲਾਜ਼ਮ ਨੇ ਉਹਨਾਂ ਦੇ ਨਾਲ ਵੀ ਬਹਿਸਬਾਜ਼ੀ ਹੋਈ, ਤੇ ਜਦੋਂ ਆਖਿਰਕਾਰ ਕੋਈ ਹੱਲ ਨਾ ਨਿਕਲਿਆ ਤਾਂ ਅੱਕੀਆਂ ਹੋਈਆਂ ਪਰੇਸ਼ਾਨੀਆਂ ਨੇ ਆਪਣੀ ਵੀਡੀਓ ਬਣਾ ਕੇ ਸਾਨੂੰ ਭੇਜੀ ਹੈ ਔਰ ਜੋ ਵੀਡੀਓ ਸਾਨੂੰ ਭੇਜੀ ਹੈ, ਤੁਹਾਨੂੰ ਉਹ ਵੀਡੀਓ ਅਸੀਂ ਨਾਲ ਨਾਲ ਦਿਖਾ ਵੀ ਰਹੇ ਹਾਂ ਔਰ ਕਿਸ ਤਰੀਕੇ ਦੇ ਨਾਲ ਜੋ ਸਵਾਰੀਆਂ ਪਰੇਸ਼ਾਨ ਖੱਜਲ ਖੁਆਰ ਹੋ ਰਹੀਆਂ ਨੇ, ਤੁਹਾਨੂੰ ਉਹਨਾਂ ਦੀ ਵੀ ਗੱਲ ਸੁਣਾਉਂਦੇ ਆ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿਹੜੀ ਫਲਾਈਟ ਹੈ। ਫਲਾਈਟ ਨੰਬਰ A I ਚਾਰ ਸੌ ਅਠਵੰਜਾ ਚੰਡੀਗੜ੍ਹ ਤੋਂ ਇਹ ਜਾਂਦੀ ਹੈ ਲੇਹ ਤੱਕ। ਇਹ ਪਹਿਲਾਂ ਤਾਂ ਇਹ ਜੋ ਸਵੇਰੇ ਜਾਣੀ ਸੀ ਸਾਢੇ ਦਸ ਵਜੇ, ਦਸ ਵੱਜ ਕੇ ਵੀਹ ਮਿੰਟ ਦਾ ਇਹਦਾ ਸਮਾਂ ਸੀ। ਚਲੋ ਠੀਕ ਹੈ, ਫਲਾਈਟ ਲੇਟ ਹੋ ਗਈ, ਕਰੀਬ ਕਰੀਬ ਢਾਈ ਘੰਟੇ ਫਲਾਈਟ ਲੇਟ ਹੋ ਗਈ, ਢਾਈ ਘੰਟੇ ਤੋਂ ਵੀ ਵੱਧ। ਤੇ ਜਿਵੇਂ ਤਿਵੇਂ ਕਰਕੇ ਇਸ ਨੂੰ ਚਲੋ ਟੇਕ ਆਫ ਹੋ ਗਈ ਫਲਾਈਟ। ਤੇ ਜਦੋਂ ਯਾਤਰੀ ਪਹੁੰਚਦੇ ਨੇ, ਲੇਹ ਪਹੁੰਚਦੇ ਨੇ, ਤਾਂ ਉੱਥੇ ਉਹਨਾਂ ਦਾ ਸਮਾਨ ਹੀ ਨਹੀਂ ਹੁੰਦਾ। ਉਹਦੇ ਵਿੱਚ ਕੋਈ ਜ਼ਰੂਰੀ ਸਮਾਨ ਵੀ ਹੁੰਦਾ, ਉਹ ਕੋਈ ਵੀ ਸਮਾਨ ਲੋਕਾਂ ਦਾ ਨਹੀਂ ਪਹੁੰਚਿਆ। ਮਹਿਲਾਵਾਂ ਔਰ ਪੁਰਸ਼ ਜਿਹੜੇ ਵੀ ਨੇ ਬੜੇ ਖੱਜਲ ਖੁਆਰ ਹੋ ਰਹੇ ਨੇ। ਕਿਸ ਤਰੀਕੇ ਦੇ ਨਾਲ Air India ਨੂੰ ਲਾਹਨਤਾਂ ਪਾ ਰਹੇ ਨੇ ਉਹ ਸੁਣ ਲਓ, ਔਰ ਨਾਲ ਦੀ ਨਾਲ Air India ਨੂੰ ਇੱਕ ਸਬਕ ਵੀ ਹੈ। ਜੇਕਰ ਹਲੇ ਵੀ ਨਾ ਸੁਧਰੀ Air India, ਇਹਦੇ ਬਦ ਤੋਂ ਬਦਤਰ ਹਾਲਾਤ ਤਾਂ ਪਹਿਲਾਂ ਹੀ ਹੋ ਚੁੱਕੇ ਨੇ। ਆਉਣ ਵਾਲਾ ਉਹ ਸਮਾਂ ਨਹੀਂ ਹੈ ਜਦੋਂ ਬਹੁਤ ਛੇਤੀ ਦੇਸ਼ ਭਰ ਦੇ ਲੋਕਾਂ ਨੂੰ Air India ਦੇ ਦਫ਼ਤਰਾਂ ਦੇ ਉੱਤੇ ਜਿੰਦੇ ਟੰਗੇ ਮਿਲਣਗੇ, ਜੇਕਰ Air India ਹਲੇ ਵੀ ਨਹੀਂ ਸੁਲਝਿਆ ਸਮਝਿਆ ਤਾਂ।
जिसको हमने Air India की चंडीगढ़ से ले आने वाली flight A I four five eight board की थी, जिसका की टाइमिंग था डिपार्चर टेन ट्वेंटी का। फ्लाइट डिले हुई, हमने ट्वेल्व ट्वेंटी के करीब फ्लाइट बोर्ड हुई, हम यहाँ लैंड हुए। उसके बाद यहाँ आने के बाद पता चला कि मैक्सिमम नाइंटी परसेंट लोगों का लगेज यहाँ पे नहीं आया है। फ्लाइट ने वहां कोई अनाउंसमेंट नहीं की थी। No announcement was made there on the airport की लगेज नहीं जा पाएगा, in case someone want to deboard the plane. We should have been given an option. हमें दिया बताया जाना चाहिए था कि आप लोगों का लगेज नहीं जा रहा है, आप जाना चाहते हैं तो जाइए, नहीं जाना चाहते हैं तो डीबोर्ड कर लीजिए। अभी मेरे जैसे लोग जो यहाँ पे एक ऑफिशियल कमिटमेंट अटेंड करने के लिए आए हुए हैं, वो यहाँ फंस के रह गए हैं। ऐसे बहुत सारे लोग हैं जो कि यहाँ पे छोटे छोटे बच्चों के साथ ट्रैवल कर रहे हैं और अपने मेडिसिन, लाइक मैं बी पी की मेडिसिन खा रही हूँ, सर बी पी की मेडिसिन खा रहे हैं, तो यहाँ का एयरपोर्ट स्टाफ भी ऐसे बिहेव कर रहा है जैसे वो हम पे कोई एहसान कर रहा है। Air India के किसी भी रिप्रेजेंटेटिव ने अभी तक किसी को पानी तक नहीं पूछा है, रिफ्रेशमेंट्स तक ऑफर नहीं किए गए हैं। जब उनसे बात की जाती है कि ये आप हमें एटलीस्ट हमारा लगेज मिसिंग हुआ है उसका कुछ तो राइटिंग में दीजिए, वो कह रहे हैं हम ऑथराइज नहीं है राइटिंग में देने के लिए। कैसे ऑथराइज नहीं है, आप मुझे बताइए। वो कह रहे हैं आप हमें अपना नंबर दे जाइए और बता दीजिए आपका बैगेज किस कलर का था। Do you think वो एक ठीक है वो चीज? एटलीस्ट हमें राइटिंग पे दीजिए कि ये बोर्डिंग पास पे ये वाला लगेज रजिस्टर्ड है, ये कल आ जाएगा और वहां पे इस रीजन की वजह से हमने आपका लगेज लोड नहीं किया था, जो भी रीजन था। और ये भी बताएं कि अनाउंसमेंट भी नहीं हुआ था। That is how it should be attended. ये यहाँ पे हमें बोल रहे हैं जो करना है कर लीजिए, हमारा कोई इनका एयरपोर्ट में जो इनके जनरल मैनेजर हैं Air India के, पुलिस यहाँ पे आई, कुछ लोगों ने कंप्लेन की, जनरल मैनेजर बोलते हैं मैं कस्टमर से जाके बात नहीं करूंगा, पुलिस आए और ये आए कस्टमर्स और मेरे कैबिन में आके मुझसे बात करें, I will not go and interact with them. Are you running airlines? Come on, you have to tell us Air India.
Air India?
ਆਏ ਹਾਏ।
Air India, you have to tell us. You are running an airlines. You are, we have paid for the services. Nothing is free here.
Very bad, very bad, very bad.
Okay?
ਅਸੀਂ Air India ਦੀ ਫਲਾਈਟ 'ਚ ਆਏ ਸੀ। ਸਾਡਾ ਨੱਬੇ ਪਰਸੈਂਟ ਜਿਹੜੇ ਨਾਲ ਸਵਾਰੀਆਂ 'ਚ ਸਾਰਿਆਂ ਦਾ ਸਮਾਨ ਮਿਸ ਹੈ, ਲੇਕਿਨ ਅਸੀਂ ਇਹਨਾਂ ਨੂੰ ਇੱਕੋ ਗੱਲ ਕਹੀ ਕਿ ਜਿਹੜਾ ਸਾਡਾ ਸਮਾਨ ਮਿਸ ਹੈ, ਚਲੋ ਹੋ ਗਿਆ, ਉਹਨੂੰ ਸਾਨੂੰ ਰਿਟਰਨ 'ਚ ਦੇ ਦਿਓ ਆਪਣੇ ਲੈਟਰ ਪੈਡ ਤੇ। ਉਹਦੇ ਸਮਾਨ ਦੇ ਵਿੱਚ ਕਿਸੇ ਦੀ ਮੈਡੀਸਨ ਹੈ, ਕੋਈ ਜ਼ਰੂਰੀ ਸਮਾਨ ਹੈ, ਗੋਲਡ ਹੈ, ਕੈਸ਼ ਹੈ, ਉਹਦਾ ਕੌਣ ਜ਼ਿੰਮੇਵਾਰ ਹੈ? ਲੇਕਿਨ ਦੋ ਘੰਟੇ ਦੇ ਉੱਤੇ ਸਾਨੂੰ ਬੱਚਿਆਂ ਸਮੇਤ ਪਰੇਸ਼ਾਨ ਹੁੰਦਿਆਂ ਨੂੰ ਹੋ ਗਏ ਆ, ਲੇਕਿਨ ਉਹਨਾਂ ਤੇ ਪਾਣੀ ਨਹੀਂ ਪੁੱਛਾ।
किसी ने पानी भी नहीं पूछा।
ਤੇ ਇਹ ਕੰਪਲੇਂਟ ਸਾਡੀ ਰਫ ਪੇਪਰ ਤੇ ਦੇਖੋ, ਰਫ ਪੇਪਰ ਲੈ ਕੇ ਨਾ ਉਹ ਤੇ ਸਾਡੀ ਕੰਪਲੇਂਟ ਨੋਟ ਕਰਦੇ ਪਏ।
कह रहे जनरल ये ले जाओ,
ਇਹਦੀ ਕੀ ਵੈਲਿਊ? ਜਰਨ ਇਹ ਲੈ ਜਾਓ। ਇਹਦੀ ਕੀ ਵੈਲਿਊ ਹੈ? ਮੈਨੂੰ ਨਹੀਂ ਸਮਝ ਆਉਂਦੀ। Air India ਦਾ ਇਹ ਹਾਲ ਹੋ ਗਿਆ, ਦੋ ਘੰਟੇ ਕੋਈ ਉੱਥੋਂ ਆਇਆ ਹੀ ਨਹੀਂ, ਕੋਈ ਮੈਨੇਜਰ ਹੀ ਨਹੀਂ ਆਇਆ, ਕੋਈ ਸਾਨੂੰ ਆ ਕੇ ਪੁੱਛੇ ਵੀ ਤੁਹਾਡਾ ਸਮਾਨ ਲਓ, ਆਪਣਾ ਲੈਟਰ ਪੈਡ ਤੇ ਸਾਨੂੰ ਰਿਟਰਨ ਚ ਦੇ ਦੇਣ, ਬਸ ਦੇ ਦਿਓ।
जो हम बोलते हैं लिख के दे दो, तो बोल रहे हैं कि हम नहीं कर सकते।
ਔਰ ਨਾ ਉੱਥੇ ਕੋਈ ਨਾ ਕੋਈ ਉੱਥੇ ਅਨਾਉਂਸਮੈਂਟ ਹੋਈ ਹੈ।
तो वो आए ना, वो बंदा डील करे जो लिख के दे सकता है, है ना?
ਬਸ ਉਹਦੀ ਕੀ ਗਰੰਟੀ ਹੈ ਕਿ ਕੱਲ ਆਣਾ ਕਿ ਨਹੀਂ?
नहीं, और उस चीज का हमें बताए ना, तो we have a right to ask कि भैया हमें हमारा लगेज, आप हमारा फोन नंबर ले रहे हो, आप सिर्फ लिखवा के ले जा रहे हैं कौन से कलर का बैगेज है। Is that the way? Is that the procedure? Is Air India following the procedure? This is for the top management of Air India. Are you guys following procedures?
ਸਾਨੂੰ ਮੀਡੀਆ K Request ਹੈ, ਸਾਨੂੰ ਲੇਹ ਦੇ ਵਿੱਚ ਅਸੀਂ ਦੋ ਢਾਈ ਘੰਟੇ ਤੋਂ ਪਰੇਸ਼ਾਨ ਹੋ ਰਹੇ ਹਾਂ, ਸਾਨੂੰ ਇਨਸਾਫ ਦਵਾਇਆ ਜਾਏ।
No, you are not.
ਧੰਨਵਾਦ।